ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਰਾਂਗੇ ਕਿਸਾਨੀ ਮੁੱਦੇ ਨੂੰ ਲੈ ਕੇ। ਇਸ ਵਕਤ ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਆਰਤੀ ਜੀ।
ਵਰਿੰਦਰ ਜੀ, ਕਿਸਾਨੀ ਮੁੱਦੇ ਨੂੰ ਲੈ ਕੇ ਜੇ ਗੱਲਬਾਤ ਕਰ ਲਈਏ ਤਾਂ ਖੇਤੀਬਾੜੀ ਕਾਨੂੰਨ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਕਾਫੀ ਵਿਰੋਧ ਕੀਤਾ ਜਾ ਰਿਹਾ, ਤੇ ਹੁਣ ਕੇਂਦਰ ਸਰਕਾਰ ਹੈ ਜਿਹੜੇ ਕਿਸਾਨਾਂ ਦੇ ਫਸਲ ਦੀ ਸਿੱਧੀ ਅਦਾਇਗੀ ਕਿਸਾਨਾਂ ਦੇ ਖਾਤੇ ਪਾਉਣ ਦੀ ਗੱਲ ਕਰ ਰਹੀ ਹੈ, ਜਿਸ ਦਾ ਸੂਬਾ ਸਰਕਾਰ ਤੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਕੜਾ ਵਿਰੋਧ ਕਰ ਰਹੇ ਨੇ।
ਦੇਖੋ ਦੇਖੋ ਫਰਵਰੀ ਦੇ ਵਿੱਚ ਹੀ ਕੇਂਦਰ ਸਰਕਾਰ ਨੇ ਹੁਕਮ ਜਾਰੀ ਕੀਤੇ ਸੀ ਕਿ ਕਿ ਜਿਹੜੀ ਜਿਣਸ ਦੀ ਅਦਾਇਗੀ ਹੈ ਉਹ ਕਿਸਾਨਾਂ ਦੇ ਸਿੱਧੇ ਖਾਤਿਆਂ ਦੇ ਵਿੱਚ ਪਾਈ ਜਾਵੇਗੀ।
ਜੀ ਬਿਲਕੁਲ।
ਪਰ ਜਿਸ ਤਰੀਕੇ ਦੇ ਨਾਲ ਸਾਡੀ ਕੇਂਦਰ ਸਰਕਾਰ ਕੇਂਦਰ ਸਰਕਾਰ ਨੇ ਤੇ ਫਰਵਰੀ 'ਚ ਕਹਿ ਦਿੱਤਾ ਸੀ, ਸਾਡੀ ਸੂਬਾ ਸਰਕਾਰ ਜਿਸ ਤਰੀਕੇ ਨਾਲ ਚੈਨ ਨਾਲ ਸੁੱਤੀ ਹੋਈ ਹੈ ਤੇ ਹੁਣ ਜਾਗੀ ਹੈ।
ਜੀ ਬਿਲਕੁਲ।
ਠੀਕ ਹੈ, ਗੱਲ ਇਹ ਹੈ ਕਿ ਜਿਹੜਾ ਆੜ੍ਹਤੀ ਤੇ ਕਿਸਾਨ ਦਾ ਜਿਹੜਾ ਰਿਸ਼ਤਾ ਹੈ ਉਹ ਇੱਕ ਨੌ ਮਾਸ ਦਾ ਰਿਸ਼ਤਾ ਦੱਸਿਆ ਜਾਂਦਾ ਹੈ ਕਿ ਜਿਸ ਤਰੀਕੇ ਤੇ ਕਦੀ ਵੀ ਕੋਈ ਵਿਆਹ ਸ਼ਾਦੀ ਹੋਵੇ, ਕੋਈ ਕਾਰ ਵਿਹਾਰ ਹੋਵੇ, ਕਿਸਾਨ ਆੜ੍ਹਤੀ ਕੋਲੋਂ ਪੈਸੇ ਲੈ ਲੈਂਦਾ ਸੀਗਾ, ਉਧਾਰ ਵੀ ਲੈ ਲੈਂਦਾ ਸੀ ਵੈਸੇ ਵੀ, ਹੈ ਨਾ।
ਜੀ।
ਤੇ ਜੋ ਇਸ ਵੇਲੇ ਕੇਂਦਰ ਸਰਕਾਰ ਦੀ ਮਨਸ਼ਾ, ਕੇਂਦਰ ਸਰਕਾਰ ਜਿਹੜਾ ਹੈ ਇਸ ਜਿਹੜਾ ਇੱਕ ਇਹਨਾਂ ਦਾ ਨੌ ਮਾਸ ਦਾ ਰਿਸ਼ਤਾ ਹੈ ਇਹਨੂੰ ਤੋੜਨ ਦਾ ਕੰਮ ਕਰ ਰਹੀ ਹੈ।
ਜੀ ਬਿਲਕੁਲ।
ਇੱਕ ਪਾਸੇ ਤੇ ਉਹ ਖੇਤੀ ਕਾਨੂੰਨ ਜਿਹੜੇ ਨੇ ਉਹ ਲਿਆ ਕੇ ਕਿਸਾਨਾਂ ਦਾ ਲੱਕ ਤੋੜ ਰਹੀ, ਮਜ਼ਦੂਰਾਂ ਦਾ ਲੱਕ ਤੋੜ ਰਹੀ ਹੈ।
ਜੀ
ਦੂਜੇ ਪਾਸੇ ਇਹ ਜਿਹੜੀ ਸਿੱਧੀ ਅਦਾਇਗੀ ਦੀ ਜਿਹੜੀ ਗੱਲ ਕਰ ਰਹੀ ਹੈ, ਇਹ ਜਿਹੜੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਜਾ ਰਿਹਾ ਔਰ ਇਹ ਜਿਹੜੇ ਸੂਬਾ ਸਰਕਾਰ ਹੈ ਉਹ ਵੀ ਇਸ ਚੀਜ਼ ਨੂੰ ਹੁਣ ਆਖਣ ਲੱਗੀ ਹੈ, ਕਿਉਂਕਿ ਦੇਖੋ ਐਨ ਮੌਕੇ ਦੇ ਉੱਤੇ ਜਿਵੇਂ ਦਸ ਅਪ੍ਰੈਲ ਤੋਂ ਜਿਹੜੀ ਜਿਣਸ ਦੀ ਅਦਾਇਗੀ ਸੀਗੀ, ਕਣਕ ਦੀ ਅਦਾਇਗੀ ਜਿਹੜੀ ਫਸਲ ਦੀ, ਉਹ ਦਸ ਅਪ੍ਰੈਲ ਤੋਂ ਸ਼ੁਰੂ ਹੋ ਸ਼ੁਰੂ ਹੋਣ ਜਾ ਰਹੀ ਹੈ ਤੇ ਐਨ ਮੌਕੇ ਤੇ ਆ ਕੇ ਹੁਣ ਸੂਬਾ ਸਰਕਾਰ ਸਾਡੀ ਜਾਗੀ ਹੈ।
ਜੀ ਜੀ ਹੂੰ
ਹੁਣ ਸੂਬਾ ਸਰਕਾਰ ਸਾਡੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵੀ ਇਸ ਮੁਤੱਲਕ ਨਰਿੰਦਰ ਮੋਦੀ ਨੂੰ ਜਿਹੜੀ ਇਹ ਚਿੱਠੀ ਘੱਲੀ ਹੈ ਕਿ ਭਾਈ ਇਸ ਦੇ ਸਬੰਧ ਦੇ ਵਿੱਚ ਅਸੀਂ ਜਿਹੜੀ ਹੈ ਉਹ ਤੁਹਾਡੇ ਨਾਲ ਮੁਲਾਕਾਤ ਕਰਨੀ ਹੈ।
ਜੀ
ਪਰ ਫਰਵਰੀ ਦੇ ਵਿੱਚ ਹੀ ਜਿਹੜੀ ਹੈ ਇਸ ਬਾਬਤ ਕਿਸਾਨਾਂ ਤੋਂ ਜਿਹੜੀ ਜ਼ਮੀਨ ਦੀ ਮਲਕੀਅਤ, ਫਰਦ ਵਗੈਰਾ ਅਪਲੋਡ ਕਰਨ ਦੀ ਗੱਲ ਆਖੀ ਸੀ ਕਿ ਜਿਹੜੀ ਕੇਂਦਰ ਸਰਕਾਰ ਨੇ।
ਜੀ
ਸੋ ਇਸ ਵੇਲੇ ਜੋ ਸਭ ਚੀਜ਼ਾਂ ਨੇ ਹੁਣ ਕੇਂਦਰ ਆਪਣੀ ਸੂਬਾ ਸਰਕਾਰ ਕਹਿ ਰਹੀ ਹੈ ਜਿਹੜਾ Agriculture Produce Market Committee Act ਹੈ, ਇਹ ਜਿਹੜੀ ਸਿੱਧੀ ਅਦਾਇਗੀ ਹੈ ਇਹ ਇਜਾਜ਼ਤ ਨਹੀਂ ਦਿੰਦੀ, ਇਹ ਕਾਨੂੰਨ ਇਜਾਜ਼ਤ ਨਹੀਂ ਦਿੰਦਾ।
ਜੀ
ਸੋ ਇਸ ਵੇਲੇ ਜੋ ਹਾਲਾਤ ਬਣੇ, ਦੇਖੋ ਮੇਰੀ ਗੱਲ ਹੋਈ ਹੈ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਨਾਲ।
ਜੀ ਬਿਲਕੁਲ।
ਉਹਨਾਂ ਨੇ ਕਿਹਾ ਕਿ ਦੇਖੋ ਇਹ ਦਾ ਨੁਕਸਾਨ ਜਿਹੜਾ ਹੈ ਉਹ ਕਿਸਾਨਾਂ ਨੂੰ ਵੀ ਹੋਊਗਾ, ਆੜ੍ਹਤੀਆਂ ਨੂੰ ਵੀ ਹੋਊਗਾ, ਕਿਸਾਨਾਂ ਨੂੰ ਤਾਂ ਜ਼ਿਆਦਾ ਹੋਊਗਾ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਆੜ੍ਹਤੀ ਜਿਹੜੀ ਸੀ ਉਹ ਕਿਸਾਨਾਂ ਨੂੰ ਉਹਦੀ ਪੇਮੈਂਟ ਜਿਹੜੀ ਫਸਲ ਦੀ ਅਦਾਇਗੀ ਦਾ ਉਹਨਾਂ ਦੇ ਖਾਤਿਆਂ 'ਚ ਆੜ੍ਹਤੀ ਪਾ ਦਿੰਦੇ ਸੀ ਪੇਮੈਂਟ।
ਜੀ ਜੀ
ਹੁਣ ਕੇਂਦਰ ਸਰਕਾਰ ਇਹ ਕਹਿ ਰਹੀ ਹੈ ਕਿ ਕੇਂਦਰ ਸਰਕਾਰ ਸੂਬਾ ਸਰਕਾਰ ਨੂੰ ਪੇਮੈਂਟ ਭੇਜੂਗੀ, ਸੂਬਾ ਸਰਕਾਰ ਜਿਹੜੀ ਕਿਸਾਨਾਂ ਦੇ ਡਾਇਰੈਕਟਲੀ ਖਾਤੇ 'ਚ ਪਾ ਦੂਗੀ ਪੈਸੇ।
ਬਿਲਕੁਲ। ਜੀ
ਹੁਣ ਆੜ੍ਹਤੀ ਐਸੋਸੀਏਸ਼ਨ ਜਿਹੜੀ ਹੈਗੀ, ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਕਾਲੜਾ ਨੇ ਦੱਸਿਆ, ਮੇਰੀ ਥੋੜ੍ਹੀ ਦੇਰ ਪਹਿਲਾਂ ਗੱਲ ਹੋਈ ਹੈ, ਕਹਿੰਦੇ ਦੇਖੋ ਜਿਸ ਤਰੀਕੇ ਦੇ ਨਾਲ ਕਿਸਾਨਾਂ ਵੱਲੋਂ ਮਤਲਬ ਲੋਨ ਕਰਜ਼ੇ ਵੀ ਕਈ ਵਾਰੀ ਲਏ ਜਾਂਦੇ ਨੇ, ਕਰਜ਼ਦਾਰ ਵੀ ਹੁੰਦੇ ਨੇ ਬੈਂਕਾਂ ਦੇ ਕਿਸਾਨ, ਅਤੇ ਉਹਦੇ ਵਿੱਚ ਇੱਕ ਨਵੀਂ ਚੀਜ਼ ਉਹਨਾਂ ਨੇ ਦੱਸੀ ਹੈ ਕਿ ਬੈਂਕ ਇਹ ਕਰ ਰਹੇ ਨੇ ਕਿ ਇੱਕ ਖਾਤਾ ਦੂਸਰਾ ਖਾਤਾ ਜਿਹੜਾ ਹੈਗਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਟੈਕਨੋਲੋਜੀ ਬੜੀ ਐਡਵਾਂਸ ਹੈ, ਜਿਹੜਾ ਆਧਾਰ ਕਾਰਡ ਆ ਉਹ ਲਿੰਕ ਹੁੰਦਾ, ਪੈਨ ਕਾਰਡ ਲਿੰਕ ਹੁੰਦਾ ਖਾਤੇ ਨਾਲ, ਦੂਸਰਾ ਖਾਤਾ ਖੁਲ੍ਹਾਉਣਾ ਜਿਹੜਾ ਨਾ ਉਹ ਮੁਸ਼ਕਲ ਹੋ ਜਾਂਦਾ ਜਦੋਂ ਤੁਸੀਂ ਲੋਕ ਕਰਜ਼ ਲਿਆ ਹੋਵੇ, ਹੈ ਨਾ।
ਜੀ ਬਿਲਕੁਲ ਜੀ ਜੀ ਬਿਲਕੁਲ
ਸਿਬਲ ਦੇ ਵਿੱਚ ਸਾਰੀ ਇਨਫੋਰਮੇਸ਼ਨ ਆ ਜਾਂਦੀ ਹੈ, ਖਾਤਾ ਉਹਦੇ ਵਿੱਚ ਖੁਲ੍ਹਾਉਣਾ ਜਾਂ ਉੱਥੋਂ ਪੇਮੈਂਟ ਜਿਹੜੀ ਆਉਣੀ ਹੈ ਉਹਦੇ ਵਿੱਚ ਹੋ ਸਕਦਾ ਹੈ ਕਿ ਜਿਹੜੀ ਬੈਂਕ ਹੈਗੇ ਨੇ ਉਹ ਜਦੋਂ ਕਿਸੇ ਕਿਸਾਨ ਦੀ ਪੇਮੈਂਟ ਡਾਇਰੈਕਟਲੀ ਉਹਦੇ ਵਿੱਚ ਆਉਂਦੀ ਹੈ ਅਤੇ ਉਹਦੇ 'ਚ ਕਿਸਾਨਾਂ ਨੂੰ ਨੁਕਸਾਨ ਹੋ ਸਕਦਾ ਹੈ, ਬੈਂਕ ਉਹ ਜਿਹੜਾ ਹੈਗਾ ਉਹ ਡਿਡਕਟ ਕਰ ਸਕਦੇ ਨੇ ਅਮਾਊਂਟ, ਜੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਕਾਲੜਾ ਦਾ ਇਹ ਕਹਿਣਾ, ਉਹਨਾਂ ਦੀ ਸਟੇਟਮੈਂਟ ਹੈ।
ਹੂੰ ਜੀ ਜੀ ਬਿਲਕੁਲ
ਸੋ ਇਸ ਮੁਤੱਲਕ ਚੀ ਸਭ ਚੀਜ਼ਾਂ ਜਿਹੜੀਆਂ ਨੇ ਆਪਣੇ ਸੂਬਾ ਸਰਕਾਰ ਨੇ ਮਿਲਣ ਦੀ ਗੱਲ ਵੀ ਆਖੀ ਹੈ ਕਿ ਅਸੀਂ ਮੋਦੀ ਸਰਕਾਰ ਨੂੰ ਮਿਲ ਕੇ ਇਸ ਮਸਲੇ ਦਾ ਜਿਹੜਾ ਹੱਲ ਕਰਨ ਦੀ ਗੱਲ ਕਰਾਂਗੇ ਕਿ ਇਹ ਜਿਹੜੀ ਚੀਜ਼ ਹੈ ਇੱਦਾਂ ਨਹੀਂ ਹੋਣੀ ਚਾਹੀਦੀ।
ਜੀ ਬਿਲਕੁਲ
ਦੂਜੀ ਗੱਲ ਇਹ ਹੈ ਕਿ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਨੇ ਇਹ ਗੱਲ ਆਖੀ ਹੈ ਕਿ ਉਹਨਾਂ ਨੇ ਕਿਸਾਨ ਜਥੇਬੰਦੀਆਂ ਨਾਲ ਬੈਠਕ ਕੀਤੀ ਹੈ ਅਤੇ ਕਿਸਾਨ ਜਥੇਬੰਦੀਆਂ ਨੂੰ ਨੇ ਹਿਮਾਇਤ ਕੀਤੀ ਆੜ੍ਹਤੀ ਐਸੋਸੀਏਸ਼ਨ ਦੀ। ਪੰਜ ਅਪ੍ਰੈਲ ਨੂੰ ਇੱਕ ਬਹੁਤ ਵੱਡੇ ਇਕੱਠ ਦੇ ਨਾਲ ਆੜ੍ਹਤੀ ਐਸੋਸੀਏਸ਼ਨ ਦੀ ਬੈਠਕ ਹੋ ਰਹੀ ਹੈ, ਉਹਦੇ ਵਿੱਚ ਇਹ ਫੈਸਲਾ ਲਿਆ ਜਾਊਗਾ ਕਿ ਅਗਲੀ ਵਿਉਂਤਬੰਦੀ ਆੜ੍ਹਤੀ ਐਸੋਸੀਏਸ਼ਨ ਦੀ ਕੀ ਹੋਊਗੀ।
ਜੀ
ਹੋ ਸਕਦਾ ਹੈ ਕਿ ਆੜ੍ਹਤੀ ਐਸੋਸੀਏਸ਼ਨ ਲੰਮੇ ਸਮੇਂ ਦੇ ਲਈ ਹੜਤਾਲ 'ਤੇ ਚਲੀ ਜਾਵੇ ਜਾਂ ਇੱਕ ਦਿਨ ਦੀ ਹੜਤਾਲ ਕਰੇ, ਕੀ ਹੋ ਸਕਦਾ ਹੈ ਇਹ ਪੰਜ ਅਪ੍ਰੈਲ ਨੂੰ ਇਸ ਦੀ ਵਿਉਂਤਬੰਦੀ ਕੀਤੀ ਜਾਵੇਗੀ।
ਜੀ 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 ਬਿਲਕੁਲ।
ਜੀ
ਬਿੰਦਰ ਜੀ, ਜੇ ਗੱਲਬਾਤ ਕਰਾਂ ਕਿ ਰਾਸ਼ਟਰੀ ਰਾਜਧਾਨੀ ਰਾਜ ਖੇਤਰ ਸ਼ਾਸਨ ਸੋਧ ਬਿੱਲ ਹੈ ਜਿਹੜਾ ਦੋ ਹਜ਼ਾਰ ਇੱਕੀ, ਉਹ ਰਾਜ ਸਭਾ ਦੇ ਵਿੱਚ ਪਾਸ ਹੋਇਆ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ?
ਆਰਤੀ ਜੀ, ਦੇਖੋ ਇਸ ਵੇਲੇ ਜੋ ਮਰਕਜ਼ੀ ਹਕੂਮਤ ਦੇ ਵਿਚਾਰਧਾਰਾ ਹੈਗੀ ਹੈ ਉਹ ਇੱਕ ਤਰੀਕੇ ਦੇ ਨਾਲ ਦੇਖੀਏ ਕਿ ਇੱਕ ਡਿਕਟੇਟਰਸ਼ਿਪ ਦੀ ਤਰ੍ਹਾਂ ਕੰਮ ਕਰ ਰਹੀ ਹੈ।
ਜੀ
ਉਹ ਲੋਕਾਂ ਦੀ ਜੇ ਆਪਾਂ ਗੱਲ ਕਰੀਏ ਕਿ ਕੀ ਦਿੱਕਤਾਂ ਨੇ, ਕੀ ਸਮੱਸਿਆਵਾਂ ਨੇ, ਲੋਕ ਨੀਤੀਆਂ ਦੇ ਇੱਕ ਤਰ੍ਹਾਂ ਕਹੀਏ ਕਿ ਲੋਕ ਜੋ ਕਹਿ ਰਹੇ ਨੇ ਉਹ ਲੋਕ ਨੀਤੀਆਂ ਦੇ ਵਾਸਤੇ ਕੰਮ ਨਹੀਂ ਕਰ ਰਹੀ, ਉਹ ਆਪ ਦਾ ਦੇਖ ਰਹੀ ਹੈ।
ਜੀ ਜੀ
ਜਿਸ ਤਰੀਕੇ ਨਾਲ ਦਿੱਲੀ ਹੈ, ਦਿੱਲੀ ਕੌਮ ਨਵੀਂ ਦਿੱਲੀ ਜਿਹੜੀ ਹੈ ਸਾਡੀ ਕੌਮੀ ਰਾਜਧਾਨੀ ਹੈ, ਪਰ ਉਹ ਯੂਨੀਅਨ ਟੈਟਰੀ ਵੀ ਟੈਰੀਟਰੀ ਵੀ ਹੈ।
ਜੀ ਬਿਲਕੁਲ ਹਾਂਜੀ ਹਾਂਜੀ ਜੀ
ਸੋ ਉੱਥੇ ਜੋ ਉੱਥੋਂ ਦੀ ਦਿੱਲੀ ਇੱਕ ਸਟੇਟ ਵੀ ਹੈ, ਸਟੇਟ ਦੇ ਵਿੱਚ ਵਿਧਾਨ ਸਭਾ ਹੈ, ਵਿਧਾਨ ਸਭਾ ਦੇ ਵਿੱਚ ਇਹਦੇ ਕੀ ਕਰ ਰਹੇ ਨੇ ਕਿ ਹੁਣ ਜਿਹੜਾ ਉਪ ਰਾਜਪਾਲ ਹੈ, ਲੈਫਟੀਨੈਂਟ ਗਵਰਨਰ ਆ ਜਿਹੜਾ ਐਲ ਜੀ, ਉਹਦੇ ਵਿੱਚ ਇਹਨਾਂ ਨੇ ਜਿਹੜਾ ਇਹ ਨਵਾਂ ਜਿਹੜਾ ਬਿੱਲ ਹੈ ਇਹ ਲੈ ਕੇ ਆਏ ਨੇ।
ਜੀ ਜੀ ਹਾਂਜੀ
ਉਹ ਲੋਕ ਸਭਾ 'ਚ ਪਹਿਲਾਂ ਪਾਸ ਕਰਤਾ ਸੀ, ਹੁਣ ਵਿਧਾਨ ਸਭਾ 'ਚ ਪਾਸ ਕਰਤਾ, ਹੁਣ ਰਾਸ਼ਟਰਪਤੀ ਕੋਲ ਜਾਊਗਾ।
ਜੀ ਬਿਲਕੁਲ
ਉਹਦੇ ਵਿੱਚ ਜਿਹੜੀ ਜ਼ਿਆਦਾ ਪਾਵਰਾਂ ਨੇ ਉਹ ਐਲ ਜੀ ਕੋਲ ਚਲੇ ਜਾਣੀਆਂ ਨੇ ਤੇ ਉਹ ਇੱਕ ਤਰ੍ਹਾਂ ਦਾ ਦੇਖਿਆ ਜੇ ਜਿਹੜਾ ਪ੍ਰਭਾਵ ਹੋਊਗਾ ਕੇਂਦਰ ਸਰਕਾਰ ਦਾ ਦਿੱਲੀ ਸਰਕਾਰ ਦੇ ਉੱਤੇ, ਸਭ ਤੋਂ ਜ਼ਿਆਦਾ ਜਿਹੜਾ ਜ਼ਿਆਦਾ ਪ੍ਰਭਾਵ ਹੋਊਗਾ ਉਹ ਕੇਂਦਰ ਸਰਕਾਰ ਦਾ ਹੋਊਗਾ।
ਹੂੰ ਜੀ
ਇੱਕ ਤਰੀਕੇ ਦੇ ਨਾਲ ਦਿੱਲੀ ਰਾਜ ਨੂੰ ਦੀ ਤਾਕਤਾਂ ਜਿਹੜੀਆਂ ਨੇ ਉਹ ਆਪਣੇ ਹੱਥ 'ਚ ਲੈਣ ਦੀ ਗੱਲ ਕਰ ਰਹੀ ਹੈ।
ਜੀ
ਵਿਰੋਧ ਵੀ ਹੋਇਆ ਇਸ ਚੀਜ਼ ਦਾ।
ਜੀ
ਸੋ ਦਿੱਲੀ ਸਰਕਾਰ ਜਿਹੜੀ ਕੇਂਦਰ ਸਰਕਾਰ ਦੀਆਂ ਨੀਤੀਆਂ ਨੇ ਇੱਕ ਤਰੀਕੇ ਦੇ ਨਾਲ ਹਰ ਚੀਜ਼ ਦਾ ਕੰਟਰੋਲ ਆਪਣੇ ਹੱਥ 'ਚ ਲੈਣ ਦੀ ਗੱਲ ਕਰ ਕੀਤੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਆਪਾਂ ਪਿੱਛੇ ਵੀ ਗੱਲ ਕੀਤੀ ਸੀ ਬਿਜਲੀ ਮਹਿਕਮਾ, ਉਹ ਵੀ ਇਹ ਕੇਂਦਰ ਸਰਕਾਰ ਜਿਹੜੀ ਹੈ ਉਹਦੇ ਵਾਸਤੇ ਵੀ ਕਹਿੰਦੇ ਚੁੱਪ ਚਪੀਤੇ ਬਿੱਲ ਪਾਸ ਹੋਣ ਦੀ ਗੱਲ ਆਖੀ ਗਈ ਹੈ ਤੇ ਉਹ ਵੀ ਜਿਹੜਾ ਹੈਗਾ ਆਪਣੇ ਹੱਥ 'ਚ ਲੈਣ ਦੀ ਗੱਲ ਕਰ ਰਹੀ ਹੈ ਕਿ ਸੂਬਿਆਂ ਦੇ ਵਿੱਚ ਜਿਹੜਾ ਇਲੈਕਟ੍ਰਿਸਿਟੀ ਹੈਗਾ ਉਹ ਆਪਣੇ ਹੱਥ 'ਚ ਕੇਂਦਰ ਸਰਕਾਰ ਲਵੇ, ਉਹਦੇ ਵਿੱਚ ਵੀ ਪ੍ਰਾਈਵੇਟ ਘਰਾਣੇ ਜਿਹੜੇ ਹੈਗੇ ਆ ਉਹਨਾਂ ਦੇ ਕੰਟਰੋਲ 'ਚ ਹੋਊਗਾ ਸਾਰਾ ਸਿਸਟਮ।
ਜੀ
ਦੂਸਰੀ ਗੱਲ ਹੈ ਕਿ ਇਹ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਆਪਾਂ ਨੂੰ ਸਭ ਨੂੰ ਪਤਾ ਕਿ ਜਿਹੜੇ ਪ੍ਰਾਈਵੇਟ ਘਰਾਣੇ ਨੇ ਇਹਨਾਂ ਇਹ ਗ੍ਰਿਪ ਦੇ ਵਿੱਚ ਨੇ ਕੇਂਦਰ ਸਰਕਾਰ।
ਜੀ
ਜੋ ਪ੍ਰਾਈਵੇਟ ਘਰਾਣੇ, ਜੋ ਧਨਾਢ ਘਰਾਣੇ ਨੇ, ਕਾਰਪੋਰੇਟ ਘਰਾਣੇ ਨੇ, ਉਹ ਉਸੇ ਤਰੀਕੇ ਨਾਲ ਜੋ ਜਿਸ ਤਰੀਕੇ ਨਾਲ ਚਾਹੁੰਦੇ ਨੇ ਕੇਂਦਰ ਸਰਕਾਰ ਉਸੇ ਤਰੀਕੇ ਨਾਲ ਕੰਮ ਕਰ ਰਹੀ ਹੈ।
ਜੀ ਬਿਲਕੁਲ ਬਿਲਕੁਲ
ਸੋ ਇਸ ਵੇਲੇ ਜੋ ਕੁੱਲ ਮਿਲਾ ਕੇ ਦੇਖੀਏ ਵੀ ਲੋਕ ਪੱਖੀ ਗੱਲ ਜਿਹੜੀ ਹੈ ਜਾਂ ਮਜ਼ਦੂਰਾਂ ਦੇ ਪੱਖੀ, ਜਿਸ ਤਰ੍ਹਾਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਕੱਲ੍ਹ ਵੀ ਚਰਚਾ ਕੀਤੀ ਸੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ।
ਜੀ ਹਾਂਜੀ ਬਿਲਕੁਲ ਜੀ
ਸੋ ਹਾਲਾਤ ਇਹ ਹੈ ਕਿ ਜੋ ਆਜ਼ਾਦੀ ਤੋਂ ਪਹਿਲਾਂ ਗੋਰੇ ਕੰਮ ਕਰਦੇ ਸੀ ਸਾਡੇ ਲੋਕਾਂ ਦੇ ਖਿਲਾਫ ਹੋ ਕੇ, ਉਸੇ ਤਰੀਕੇ ਨਾਲ ਡਿਕਟੇਟਰਸ਼ਿਪ ਹੈ ਜਿਹੜੀ ਉਹ ਇਸ ਵੇਲੇ ਸਰਕਾਰਾਂ ਜੋ ਕਰ ਰਹੀਆਂ ਨੇ।
ਜੀ ਬਿਲਕੁਲ
ਕੋਈ ਮਜ਼ਦੂਰ ਦਾ, ਕਿਸਾਨ ਦਾ ਜਾਂ ਉਹਨਾਂ ਦੀਆਂ ਸਮੱਸਿਆਵਾਂ, ਦਿੱਕਤਾਂ ਬਾਰੇ ਸੋਚਣ ਦੀ ਬਜਾਏ ਉਹ ਇਹਨਾਂ 'ਤੇ ਰਾਜ ਜਿਹੜੀਆਂ ਉਹ ਕਰ ਰਹੀਆਂ ਨੇ।
ਕਰ ਰਹੇ ਨੇ ਬਿਲਕੁਲ। ਗੱਲ ਕਰਾਂ ਮੈਂ ਕਿਸਾਨ ਆਗੂ rakesh tikait ਦੀ, ਤਾਂ ਉਹਨਾਂ ਨੇ ਇਹ ਗੱਲ ਕਹਿਤੀ ਹੈ ਕਿ ਜੇ ਲੋੜ ਪਈ ਤਾਂ ਬੈਰੀਕੇਡ ਤੋੜ ਕੇ ਵੀ ਆਪਣੀ ਫਸਲਾਂ ਨੂੰ ਪਹੁੰਚਾਉਣਗੇ।
ਦੇਖੋ, ਭਲਕੇ ਛੱਬੀ ਮਾਰਚ ਹੈ ਔਰ ਇਹ ਚਾਰ ਮਹੀਨੇ ਹੋ ਜਾਣੇ ਨੇ ਇਸ ਸੰਘਰਸ਼ ਨੂੰ ਸ਼ੁਰੂ ਹੋਇਆਂ ਨੂੰ।
ਜੀ ਜੀ ਬਿਲਕੁਲ
ਲਗਾਤਾਰ ਚਾਰ ਮਹੀਨਿਆਂ ਤੋਂ ਸੰਘਰਸ਼ ਕਰ ਰਹੇ ਨੇ ਕਿਸਾਨ। ਕਿਸਾਨ ਜਿਹੜੇ ਨੇ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਕਿ ਬਹੁਤ ਜ਼ਿਆਦਾ ਜੋਸ਼ੋ ਖਰੋਸ਼ ਦੇ ਨਾਲ ਅੱਗੇ ਵਧ ਰਹੇ ਨੇ।
ਜੀ।
ਸੋ ਪਹਿਲਾਂ ਵੀ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਕੌਮੀ ਬੁਲਾਰੇ ਨੇ rakesh tikait ਹੋਰਾਂ ਨੇ ਗੱਲ ਆਖੀ ਸੀ ਕਿ ਜਿਹੜੀ ਜਿੱਥੇ ਕਾਨੂੰਨ ਦਾ ਮੰਦਰ ਵੀ ਕਿਹਾ ਜਾਂਦਾ ਸੰਸਦ, ਜਿੱਥੇ ਕਾਨੂੰਨ ਬਣਾਏ ਜਾਂਦੇ ਨੇ, ਉਹ ਇਸ ਵੇਲੇ ਇੱਕ ਤਰੀਕੇ ਦੇ ਨਾਲ ਸਬਜ਼ੀ ਮੰਡੀ ਬਣ ਚੁੱਕੀ ਹੈ, ਮੱਛੀ ਮੰਡੀ ਬਣ ਚੁੱਕੀ ਹੈ, ਉੱਥੇ ਕੋਈ ਨਹੀਂ ਸੁਣਦਾ।
ਜੀ ਜੀ ਹਾਂਜੀ ਬਿਲਕੁਲ ਬਣ ਚੁੱਕੀ, ਬਿਲਕੁਲ
ਠੀਕ ਹੈ, ਤਾਂ ਉਸ ਨੂੰ ਦੇਖਦੇ ਹੋਏ ਉਹ ਕਹਿੰਦੇ ਕਿ ਅਸੀਂ ਜਿਹੜੀ ਆਪਣੀ ਫਸਲ ਹੈ ਹੁਣ ਸੰਸਦ ਭਵਨ ਦੇ ਬਾਹਰ ਅਸੀਂ ਵੇਚਾਂਗੇ। ਅਤੇ ਉੱਥੇ ਇਹਨਾਂ ਨੇ ਗੱਲ ਕਹੀ ਹੈ ਕਿ ਜਿਹੜੇ ਫਸਲ ਜਿਹੜੀ ਹੈਗੀ ਹੈ ਉਹ ਅਗਰ ਸਾਨੂੰ ਲਿਜਾਣ ਦੇ ਉੱਤੇ ਇਜਾਜ਼ਤ ਨਹੀਂ ਹੋਗੀ, ਚਾਹੇ ਸਾਨੂੰ ਬੈਰੀਕੇਡ ਲੋੜ ਪਈ ਤੇ ਬੈਰੀਕੇਡ ਤੋੜ ਕੇ ਵੀ ਅਸੀਂ ਉੱਥੇ ਆਪਣੀ ਫਸਲ ਜਿਹੜੀ ਹੈ ਉਹ ਉੱਥੇ ਪਹੁੰਚਾਵਾਂਗੇ।
ਚਾਹਾਂਗੇ, ਬਿਲਕੁਲ
ਦੂਜੇ ਪਾਸੇ ਇਹਨਾਂ ਨੇ ਇਹ ਵੀ ਕਿਹਾ ਹੈਗਾ ਟਿਕੈਤ ਹੋਰਾਂ ਨੇ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਜਿਹੜੇ ਕਿਸਾਨ ਬੈਠੇ ਨੇ ਉਹਨਾਂ ਦੇ ਪੱਖ ਦੇ ਵਿੱਚ ਕੋਈ ਵਿਧਾਇਕ, ਕੋਈ ਐਮ ਪੀ ਜਾਂ ਕੋਈ ਸਮਝ ਲਓ ਕਿ ਜਿਹੜੇ ਸਮਾਜਿਕ ਕਾਰਕੁਨ ਨੇ, ਕਾਰੋਬਾਰੀ ਨੇ ਜਾਂ ਹੋਰ ਪੱਤਰਕਾਰ ਵੀ ਨੇ, ਜਿਹੜਾ ਵੀ ਕਿਸਾਨਾਂ ਦੀ ਹਮਾਇਤ ਕਰਦਾ ਹੈ, ਕੇਂਦਰ ਸਰਕਾਰ ਉਹਨਾਂ ਤੇ ਜਿਹੜੀ ਛਾਪੇਮਾਰੀ ਕਰਵਾਉਂਦੀ ਹੈ, ਉਹਨਾਂ ਦੇ ਉੱਤੇ ਜਿਹੜਾ ਹੈਗਾ ਉਹ ਕਾਨੂੰਨ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਜਿਹੜਾ ਹੈਗਾ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੀ ਹੈ, ਪਰੇਸ਼ਾਨ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਦੀ ਹੈਗੀ ਹੈ।
ਜੀ, ਹਾਂਜੀ ਜੀ।
ਜੀ
ਇਸ ਦੇ ਨਾਲ ਹੀ ਵਰਿੰਦਰ ਜੀ, ਸਮੇਂ ਦੀ ਨਜ਼ਾਕਤ ਨੂੰ ਦੇਖਦੇ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਤੇ ਜਿਵੇਂ ਕਿ ਅਸੀਂ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਚਰਚਾ ਦਾ ਵਿਸ਼ਾ ਦੇ ਵਿੱਚ ਕਿਸਾਨੀ ਅੰਦੋਲਨ ਦੇ ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ ਹੈ, ਕੇਂਦਰ ਸਰਕਾਰਾਂ ਦੇ ਨੀਤੀਆਂ ਦੀ ਗੱਲ ਕੀਤੀ ਹੈ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ। ਤੁਸੀਂ ਵੇਖਦੇ ਰਹੋ S M Z news.